ਬਾਂਸ ਦੇ ਉੱਪਰ ਆਪਾਂ ਪਾਉਣੇ ਫੱਟੀ।
ਫੱਟੀ ਜਿਹੜੀ ਆਹ ਡੱਬੀਆਂ ਡੱਬੀਆਂ ਦਿਸੀ ਜਾਂਦੀਆਂ ਇਹ ਜਿਹੜੀਆਂ।
ਇਹ ਬਾਂਸ ਦੀ ਫੱਟੀ ਹੁੰਦੀ ਆ। ਹਾਂਜੀ, ਇਹਨੂੰ ਫੱਟੀ ਬੋਲਦੇ ਆ, ਪੱਚਰ ਵੀ ਕਹਿ ਦਿੰਦੇ ਆ, ਕੋਈ ਫੱਟੀ ਕਹਿ ਦਿੰਦਾ, ਕੋਈ ਪਾੜਿਆ ਬਾਂਸ ਕਹਿ ਦਿੰਦਾ।
ਠੀਕ ਹੈ। ਹਾਂ, ਤੇ ਇਹ ਉੱਤੇ ਜਿਹੜੇ ਕਾਨੇ ਪਏ ਆ ਇਹਨੂੰ ਪੱਤਲ ਕਹਿ ਦਿੰਦੇ ਆ।
ਠੀਕ ਹੈ ਜੀ। ਉਹ ਇਹ ਇਹਨੂੰ ਪੱਤਲ ਕਾਨਿਆਂ ਦੀ ਬੋਲ ਦਿੰਦੇ ਇਹਨੂੰ। ਠੀਕ ਹੈ ਜੀ।
ਤਿੰਨ ਤਿੰਨ ਚੀਜ਼ਾਂ ਹੋ ਗਈਆਂ।
ਤਿੰਨ ਚੀਜ਼ਾਂ ਹੋ ਗਈਆਂ। ਚੌਥੇ ਨੰਬਰ ਤੇ ਆਪਣਾ ਕਾਗਜ਼ ਆ ਗਿਆ।
ਚੌਥੇ ਤੇ ਕਾਗਜ਼ ਆ ਗਿਆ।
ਠੀਕ ਹੈ, ਆਪਾਂ ਪਾ ਦਿੰਦੇ ਹਾਂ ਸਰ, ਫਿਰ ਮਿੱਟੀ, ਫਿਰ ਫਿਰ ਇੱਕ ਕਾਗਜ਼, ਡਬਲ ਲੇਅਰ ਕਾਗਜ਼ ਦੀ ਹੋ ਗਈ।
ਹੂੰ, ਠੀਕ ਹੈ। ਹੂੰ
ਇਹ ਉਦੋਂ ਉੱਤੇ ਮਿੱਟੀ ਦਾ ਕੰਮ ਹੋ ਜਾਂਦਾ, ਤਿੰਨ ਇੰਚ, ਚਾਰ ਇੰਚ ਮੋਟੀ, ਪੰਜ ਇੰਚ। ਆਪਣਾ ਆਪਣਾ ਜਿਹੜਾ ਜੜ ਵਾਲਾ ਬਾਂਸ ਨਾ, ਇਹਦੇ ਤੇ ਆਪਾਂ ਫੁੱਟ ਮਿੱਟੀ ਤੱਕ ਵੀ ਕੰਮ ਕਰ ਸਕਦੇ ਆ, ਤੇ ਵਾਇਆ ਪੰਜ ਫੁੱਟ ਆ, ਸਿੱਧੂ ਵੱਧ ਨਹੀਂ।
ਹੂੰ ਠੀਕ ਹੈ। ਇਹ ਇਹ ਸ਼ੈੱਡ ਇਹ ਬਾਹਰੋਂ ਆਏ ਆ ਹਨਾ,
ਠੀਕ ਹੈ। ਹੂੰ ਸਾਨੂੰ ਬੈਨੀਫਿਟ ਆ।
ਤੀਹ ਅਠਾਰਾਂ ਦਾ ਇਹ ਸ਼ੈੱਡ ਹੈ।
ਦੇਖੋ ਜੀ, ਪਸ਼ੂ ਇੱਕ ਇੱਕ ਪੱਖਾ ਚੱਲੀ ਜਾਂਦਾ, ਪਸ਼ੂ ਦੇਖੋ ਕਿੰਨੇ ਆਰਾਮਦਾਰੀ ਨਾਲ ਬੈਠੇ ਆ।
ਹੂੰ ਹੂੰ ਹੂੰ
ਗਰਮੀ ਦੇ ਵੇਖ ਲਓ ਤੁਸੀਂ, ਟਾਈਮ ਆਪਣੇ ਵੱਜ ਗਏ ਆ ਜੀ ਦਸ ਵੱਜ ਗਏ ਆ, ਤੇ ਗਰਮੀ ਫੁੱਲ ਆਪਾਂ ਕਹਿ ਸਕਦੇ ਹਾਂ ਜੀ ਇਹਨੂੰ।
ਹੂੰ ਗਰਮੀ ਫੁੱਲ ਹੈ। ਹੂੰ ਹੂੰ
ਜੂਨ ਮਹੀਨਾ ਗਾ ਹੈ ਤੇ ਉਨੱਤੀ ਤਰੀਕ ਆ ਤੇ ਹੈ।
ਉਨੱਤੀ ਤਰੀਕ ਆ।
ਦੇਖੋ ਜੀ ਫਿਰ ਤੁਸੀਂ ਐਚ ਐਫ ਕ੍ਰਾਸ ਗਾਂ ਵੇਖੋ ਕਰਕਦੀ ਆ, ਕੋਈ ਲੋਕਾਂ ਦੇ ਫੌਗਰ ਲੱਗੇ ਹੁੰਦੇ ਆ ਬਾਈ, ਤੇ ਇਹ ਠੰਡਾ ਬਹੁਤ ਰਹਿੰਦਾ ਯਾਰ।
ਹਾਂ, ਜਮਾ ਟੌਰ ਨਾਲ ਬੈਠੀ ਆ। ਹੂੰ ਵੀ ਸਿਰਫ ਪੰਜ ਹਜ਼ਾਰ ਰੁਪਏ ਵੱਧ ਦੇ ਕੇ ਆਪਾਂ ਨੂੰ ਬੈਨੀਫਿਟ ਇੰਨਾ ਵੀ ਆਪਣੇ ਪਸ਼ੂ ਉਹ ਉਹੋ ਜਿਹਾ ਆਪਣੇ ਪਸ਼ੂ ਡਾਕਟਰ ਤੋਂ ਬਚ ਜਾਣਗੇ ਹਨਾ।
ਯਾਰ ਪੰਜ ਹਜ਼ਾਰ ਇਹ ਪਸ਼ੂ ਡਾਕਟਰ ਤੋਂ, ਉਹ ਬਾਕੀ ਕੁਦਰਤ ਨਾਲ ਜੁੜੀ ਹੋਈ ਚੀਜ਼ ਆ ਬਾਈ। ਹੂੰ ਹਾਂਜੀ ਹਾਂਜੀ।
ਆਪਾਂ ਇਹੋ ਜਿਹੀ ਛੱਤ ਤਿਆਰ ਕਰਵਾਉਣੀ ਆ ਆਪਣੇ ਸ਼ੈੱਡ ਦੀ, ਕੱਲੀ ਛੱਤ, ਤੇ ਉਹਦਾ ਕਿੰਨਾ ਖਰਚਾ ਆ ਜਾਣਾ?
ਕੱਲੀ ਛੱਤ ਜੀ ਆਪਾਂ ਮੰਨ ਕੇ ਚੱਲੋ ਤੀਹ ਬਾਈ ਅਠਾਰਾਂ ਤੇ ਤੀਹ ਹਜ਼ਾਰ ਰੁਪਏ ਦੀ ਆਪਾਂ ਛੱਤ ਤਿਆਰ ਕਰਦੇ ਆ, ਤੇ ਉਹਦੇ 'ਚ ਟਰਾਂਸਪੋਰਟ ਖਰਚਾ ਵੀਰੇ ਬਾਹਰ ਆ।
ਤੀਹ ਬਾਈ ਅਠਾਰਾਂ ਦੀ ਛੱਤ। ਹੂੰ ਟਰਾਂਸਪੋਰਟ ਖਰਚਾ ਬਾਹਰ ਹੋਊਗਾ, ਸਮਾਨ ਦਾ ਖਰਚਾ ਵਿੱਚ ਹੋਊਗਾ ਉਹਦੇ,
ਹਾਂ, ਉਹ ਕੋਈ ਪਤਾ ਨਹੀਂ ਵੀਰ ਕਿੱਥੋਂ ਫੋਨ ਕਰ ਦਿੰਦਾ। ਇਹ ਸਾਰਾ ਹੀ ਇਹਦੇ ਵਿੱਚ ਆਪਾਂ ਦੱਸਿਆ ਹੀ ਆ ਵੀ ਜਿਵੇਂ ਵਾਂਸ ਆ, ਫੱਟੀ ਆ ਗਈ ਆਪਣੀ, ਤਿੰਨ ਤਰ੍ਹਾਂ ਦੀ ਫੱਟੀ ਪਾਵਾਂਗੇ, ਡਬਲ ਕਾਗਜ਼ ਪਾਵਾਂਗੇ, ਸਰ ਪਾਵਾਂਗੇ, ਇੱਕ ਲੇਡ ਆਪਣਾ ਮਿਸਤਰੀ ਲਵਾਊਗਾ ਨਾਲ ਗਾਰੇ ਦੀ।
ਬਾਂਸ ਆ ਗਿਆ। ਹੂੰ ਹੂੰ ਠੀਕ ਹੈ। ਹੂੰ ਗਾਰੇ ਦੀ।
ਉਦੋਂ ਬਾਅਦ 'ਚ ਆਪਣਾ ਗਾਰਾ ਘਰ ਵਾਲਿਆਂ ਨੇ ਪਾਉਣਾ ਹੁੰਦਾ, ਉੱਪਰ ਗਾਰਾ ਪਾ ਕੇ ਤੇ ਸੀਮੈਂਟ ਦੀ ਤਹਿ ਇੱਕ ਪੈ ਜਾਂਦੀ ਆ।
ਠੀਕ ਹੈ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਿਵੇਂ ਕਿ ਆਪਾਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਨਾ ਵੀ ਅੱਜ ਆਪਾਂ ਸ਼ੈੱਡ ਹੀ ਵਿਖਾਉਣੇ ਆ ਆਪਣੇ ਦਰਸ਼ਕਾਂ ਨੂੰ, ਤੇ ਹਰੇਕ ਪਾਸੇ ਅੱਡੋ ਅੱਡ ਡਿਮਾਂਡ ਹੁੰਦੀ ਹੈ, ਕੋਈ ਛੋਟਾ ਸ਼ੈੱਡ ਸ਼ੈੱਡ ਵੇਖਦਾ, ਕੋਈ ਵੱਡਾ ਸ਼ੈੱਡ ਬਣਾਉਣ ਦੀ ਸਕੀਮ ਕਰਦਾ ਹਨਾ।
ਹੂੰ ਸਹੀ ਆ। ਹੂੰ
ਪਹਿਲਾਂ ਆਪਾਂ ਛੋਟਾ ਸ਼ੈੱਡ ਦਿਖਾਇਆ ਥੋੜਾ ਜਿਹਾ, ਤੇ ਅੱਜ ਹੁਣ ਇਦੋਂ ਥੋੜਾ ਜਿਹਾ ਵੱਡਾ ਸ਼ੈੱਡ ਅੱਜ ਆਪਾਂ ਵਿਖਾਉਣਾ।
ਹੂੰ
ਤੇ ਆਪਾਂ ਅੱਜ ਹੁਣ ਉੱਥੇ ਹੀ ਖੜੇ ਆ ਉਸੇ ਪਿੰਡ ਹੀ, ਮੈਂ ਨਾਮ ਭੁੱਲ ਜਾਂਦਾ।
ਹਾਂਜੀ, ਇਹ ਪੈੜ ਸੁਗਣਾ ਬਲੂ ਆ ਬਾਈ।
ਹਾਂਜੀ, ਤੇ ਹੁਣ ਆਪਾਂ ਕਿਹੜਾ ਸ਼ੈੱਡ ਵਿਖਾਉਣਾ ਆਪਣੇ ਦਰਸ਼ਕਾਂ ਨੂੰ ਵੀ ਇਹਦੀ ਕਿੰਨੀ ਲੰਬਾਈ ਚੜਾਈ ਆ?
ਹੂੰ ਆਪਣੇ ਕੋਲੇ ਹੁਣ ਆ ਇਹ ਸ਼ੈੱਡ ਹੈਗਾ ਤੀਹ ਅਠਾਰਾਂ ਦਾ ਜੀ।
ਅੱਛਾ, ਇਹ ਇਹ ਸ਼ੈੱਡ ਇਹ ਬਾਹਰੋਂ ਆਏ ਆ ਹਨਾ,
ਠੀਕ ਹੈ। ਹੂੰ ਹਾਂਜੀ।
ਤੀਹ ਅਠਾਰਾਂ ਦਾ ਇਹ ਸ਼ੈੱਡ ਹੈ। ਠੀਕ ਹੈ।
ਹੂੰ ਆਜੋ।
ਤੇ ਇਹਦੀ ਬਣਾਵਟ ਵੀ ਉਵੇਂ ਹੀ ਹੈ ਕਿ ਥੋੜਾ ਜਿਹਾ ਫਰਕ ਚ ਆ?
ਇਹ ਥੋੜਾ ਜਿਹਾ ਚੇਂਜ ਕੀਤਾ ਸੀ ਬਸ,
ਇਹ ਡਿਜ਼ਾਈਨ ਫਰਕ ਚ ਨਹੀਂ ਲੱਗਦਾ ਇਹਦਾ ਮਾੜਾ ਜਿਹਾ?
ਡਿਜ਼ਾਈਨ ਪੂਰੇ ਫਰਕ, ਇਹਦੀ ਮਜ਼ਬੂਤੀ ਉਹਦੇ ਨਾਲੋਂ ਵੀ ਦੁੱਗਣੀ ਆ ਜਾਂਦੀ ਹੈ ਵਿੱਚ ਵਾਲੇ ਕੱਟਵੀਂ ਸਰਕੀ ਦੇ।
ਠੀਕ ਆ।
ਹੂੰ
ਤੇ ਇਹ ਇਹਦੇ ਆਪਾਂ ਜੇ ਲੰਬਾਈ ਚੌੜਾਈ ਦੀ ਗੱਲ ਕਰੀਏ ਆਪਣੀ ਕਿੰਨੀ ਕੁ ਆ?
ਇਹ ਲੰਬਾਈ ਤਾਂ ਤੀਹ ਆ ਜੀ ਇਹਦੀ, ਤੇ ਚੜਾਈ ਇਹਦੀ ਹੈਗੀ ਆ ਅਠਾਰਾਂ
ਹੂੰ ਲੰਬਾਈ ਇਹਦੀ ਤੀਹ ਆ ਤੇ ਚੌੜਾਈ ਇਹਦੀ ਅਠਾਰਾਂ ਹਨਾ, ਤੀਹ ਬਾਈ ਅਠਾਰਾਂ ਦਾ ਹੋ ਗਿਆ ਇਹ।
ਤੇ ਚੜਾਈ ਅਠਾਰਾਂ। ਹਾਂਜੀ, ਤੀਹ ਬਾਈ ਅਠਾਰਾਂ ਦਾ ਹੋ ਗਿਆ।
ਤੇ ਉਹਦੇ ਨਾਲੋਂ ਕਿੰਨਾ ਕੁ ਫਰਕ ਹੈ ਇਹ?
ਤੇ ਇਹ ਵਾਈਟ 'ਚ ਤਾਂ ਕੋਈ ਬਾਹਲਾ ਖਾਸ ਫਰਕ ਨਹੀਂ, ਇਹ ਤੀਹ ਹਜ਼ਾਰ ਚ।
ਹੂੰ, ਵੀ ਉਵੇਂ ਹੋ ਗਿਆ ਇਹ ਵੀ ਥੋੜਾ ਜ਼ਿਆਦਾ ਥਾਂ ਸੀਗਾ, ਆਪਾਂ ਜ਼ਿਆਦਾ ਕਵਰ ਕਰ ਲਿਆ ਹਨਾ।
ਹਾਂ, ਥੋੜਾ ਜਿਹਾ ਉਹ ਦੋ ਫੁੱਟ ਥਾਂ ਜ਼ਿਆਦਾ ਕਰਕੇ ਤੇ ਉਹ ਜਿਹਾ ਖਰਚਾ ਦੋ ਫੁੱਟ ਦੇ ਹਿਸਾਬ ਨਾਲ ਪੈ ਜਾਂਦਾ।
ਠੀਕ ਹੈ। ਹੂੰ, ਤੇ ਇਹਦੀ ਹੁਣ ਆਪਾਂ ਛੱਤ ਦੀ ਗੱਲ ਕਰਦੇ ਹਾਂ। ਇਹ ਡਿਜ਼ਾਈਨ ਹੈ ਜਿਹੜਾ ਆਪਾਂ ਪਹਿਲਾਂ ਵਾਲੇ ਸ਼ੈੱਡ 'ਚ ਵੇਖਿਆ ਸੀ ਹਨਾ, ਇਹ ਥੋੜਾ ਜਿਹਾ ਫਰਕ 'ਚ ਲੱਗਦਾ ਮੈਨੂੰ ਇਹ।
ਹੂੰ ਫਰਕ ਚ ਇਹਦੀ ਮਜ਼ਬੂਤੀ ਜ਼ਿਆਦਾ ਹੀ ਆ। ਦੇਖੋ ਡੱਬੀ ਹੈ ਨਾ ਹੁਣ ਸੈਂਟਰ 'ਚੋਂ, ਉਹ ਸੈਂਟਰ 'ਚੋਂ ਡੱਬੀ ਹੁਣ ਉਹਨੂੰ ਸੈਂਟਰ ਤੋਂ ਵੀ ਆਪਾਂ ਨੂੰ ਕੰਮ ਕਰਦੀ ਆ, ਬਾਂਹ ਦੇ ਸੈਂਟਰ ਤੋਂ ਵੀ।
ਹੂੰ, ਹਾਂ, ਇਹ ਡੱਬੀਆਂ ਬਣਾਈਆਂ ਜਿਹੜੀਆਂ ਆਪਾਂ। ਹੂੰ, ਨਹੀਂ ਉਹਦੇ ਵਿੱਚ ਡੱਬੀ ਹੈ ਨਹੀਂ ਸੀ ਹਨਾ ਇਹ।
ਹੂੰ
ਠੀਕ ਹੈ। ਇਹਦੀ ਹੁਣ ਜੇ ਆਪਾਂ ਲੇਅਰ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਪਹਿਲਾਂ ਤੁਸੀਂ ਬਾਂਸ ਦੀ ਲੇਅਰ ਬਣਾਈ ਹੈ ਹਨਾ, ਤੇ ਇਹ ਬਾਂਸ ਵੀ ਤੁਸੀਂ ਪਹਿਲਾਂ ਮੈਨੂੰ ਦੱਸਦੇ ਸੀਗੇ, ਆਪਾਂ ਗੱਲ ਕਰੀ ਸੀਗੀ ਵੀ ਭੱਠੀ ਵਾਲੇ ਬਾਂਸ ਹੁੰਦੇ ਕਿ ਉਹ ਕੀ ਫਰਕ ਕੀ ਹੁੰਦਾ ਉਹਨਾਂ 'ਚ?
ਹਾਂਜੀ। ਹੂੰ ਉਹ ਫਰਕ ਜੀ ਆਪਾਂ ਇਹੀ ਹੁੰਦਾ, ਉਹਨੂੰ ਸਿਉਂਖ ਨਹੀਂ ਪੈਂਦੀ ਭੱਠੀ ਵਾਲੇ ਵਾਂਸ ਨੂੰ। ਇੱਕ ਉਹ ਪੈਂਦਾ ਮਹਿੰਗਾ, ਪਚਾਸੀ ਰੁਪਈਆਂ ਦਾ ਵਾਂਸ ਪੈਂਦਾ ਆਪਾਂ ਨੂੰ।
ਠੀਕ ਹੈ, ਵੀ ਆਪਣੇ ਆਪਣੇ ਕੋਲੇ ਉਹ ਵੀ ਅਵੇਲੇਬਲ ਹੁੰਦਾ ਜੇ ਆਪਾਂ ਕੋਈ ਬੰਦਾ ਆਪਣੇ ਤੋਂ ਕੰਮ ਕਰਵਾਉਣਾ ਚਾਹਵੇ ਹਨਾ।
ਹਾਂਜੀ ਹਾਂਜੀ, ਜ਼ਿਆਦਾਤਰ ਆਪਾਂ ਭੱਠੀ ਵਾਲੇ ਵਾਂਸ ਤੇ ਕੰਮ ਕਰਦੇ, ਦੂਜਾ ਵਾਂਸ ਕੱਚਾ ਪਾਉਂਦੇ ਨਹੀਂ।
ਹੂੰ,
ਜੇ ਆਪਣਾ ਕੰਮ ਦੀ ਇੱਕ ਹੀ ਨਿਸ਼ਾਨੀ ਹੋਊਗੀ ਭੱਠੀ ਵਾਲੇ ਵਾਂਸ ਦੀ, ਇੱਕ ਕੰਮ ਹੋਊਗੀ।
ਭੱਠੀ ਵਾਲੇ ਬਾਂਸ ਦੀ ਵੀ ਉਹਦਾ ਬੈਨੀਫਿਟ ਤੁਸੀਂ ਕੀ ਦੱਸਿਆ ਸੀਗਾ?
ਹਾਂਜੀ, ਉਹਦਾ ਬੈਨੀਫਿਟ ਇੱਕ ਮੇਨ ਕਾਰਨ ਉਹਦਾ ਸਿਉਂਖ ਦਾ ਵੀ ਸਿਉਂਖ ਨਹੀਂ ਪੈਂਦੀ।
ਸਿਉਂਖ ਦਾ ਕਾਰਨ ਆ ਵੀ ਉਹਨੂੰ ਸਿਉਂਖ ਨਹੀਂ ਪੈਂਦੀ ਹਨਾ।
ਹਾਂਜੀ।
ਹੁਣ ਆਪਾਂ ਇਹ ਸ਼ੈੱਡ ਦੀ ਗੱਲ ਕਰਦੇ ਹਾਂ ਮੇਨ ਤੌਰ ਤੇ, ਜਿਹੜੇ ਵੀ ਆਪਾਂ ਨੀ ਵੀਡੀਓ ਵੇਖਦੇ ਆ ਨਾ, ਸਾਰਿਆਂ ਨੂੰ ਆਏ ਹੁੰਦਾ ਵੀ ਇਹਦਾ ਖਰਚਾ ਕਿੰਨਾ ਕੁ ਆਇਆ ਹੋਣਾ, ਵੀ ਦੂਜੇ ਸ਼ੈੱਡ ਆ ਜਿਹੜੇ ਟੀਨਾਂ ਵਾਲੇ ਜਾਂ ਕਿ ਜਿਹੜੇ ਲੈਂਟਰ ਵਾਲੇ ਹੁੰਦੇ ਆ, ਉਹਨਾਂ ਨਾਲੋਂ ਇਹ ਸਸਤਾ ਪੈਂਦਾ ਕਿ ਉਹਦੇ ਬਰਾਬਰ ਪੈ ਜਾਂਦਾ?
ਹੂੰ ਇਹ ਚਾਦਰਾਂ ਨਾਲੋਂ ਤਾਂ ਮੰਨ ਕੇ ਚਲੋ ਜੀ, ਚਾਦਰਾਂ ਪੈਂਦੀਆਂ ਪੱਚੀ ਹਜ਼ਾਰ ਦੀਆਂ, ਇਹ ਤੀਹ ਦਾ ਪੈਂਦਾ, ਪੰਜ ਹਜ਼ਾਰ ਦਾ ਫਰਕ ਆ।
ਹੂੰ, ਸੇਮ ਏਰੀਆ ਦੇ ਵਿੱਚ ਵੀ ਚਾਦਰਾਂ ਨਾਲੋਂ ਇਹ ਪੰਜ ਹਜ਼ਾਰ ਰੁਪਇਆ ਮਹਿੰਗਾ ਪਊ।
ਇਹ ਸੇਮ ਏਰੀਏ ਦੇ ਵਿੱਚ ਕੋਈ ਹਾਂ ਪੈਂਦਾ ਜੀ।
ਠੀਕ ਹੈ, ਤੇ ਉਹ ਜਾਂ ਫਿਰ ਇਹਦਾ ਬੈਨੀਫਿਟ ਕੀ ਹੋ ਜਾਂਦਾ ਕਿਸਾਨ ਨੂੰ?
ਕਿਸਾਨ ਨੂੰ ਬੈਨੀਫਿਟ ਆ। ਦੇਖੋ ਜੀ, ਪਸ਼ੂ ਆ ਇੱਕ ਇੱਕ ਪੱਖਾ ਚੱਲੀ ਜਾਂਦਾ, ਪਸ਼ੂ ਦੇਖੋ ਕਿੰਨੇ ਆਰਾਮਦਾਰੀ ਨਾਲ ਬੈਠੇ ਆ।
ਹੂੰ ਹੂੰ ਹੂੰ
ਗਰਮੀ ਦੇ ਵੇਖ ਲਓ ਤੁਸੀਂ, ਟਾਈਮ ਆਪਣੇ ਵੱਜ ਗਏ ਆ ਜੀ ਦਸ ਵੱਜ ਗਏ ਆ ਤੇ ਗਰਮੀ ਫੁੱਲ ਆਪਾਂ ਕਹਿ ਸਕਦੇ ਹਾਂ ਜੀ ਇਹਨੂੰ, ਜੂਨ ਮਹੀਨਾ ਗਾ ਹੈ ਤੇ ਉਨੱਤੀ ਤਰੀਕ ਆ ਤੇ ਹੈ।
ਹੂੰ, ਗਰਮੀ ਫੁੱਲ ਹੈ। ਹੂੰ ਹੂੰ, ਉਨੱਤੀ ਤਰੀਕ ਆ।
ਦੇਖੋ ਜੀ ਫਿਰ ਤੁਸੀਂ ਆ ਟੌਰ ਨਾਲ ਬੈਠੇ ਐਚ ਐਫ ਕ੍ਰੋਸ ਗਾਂ ਵੇਖੋ ਕਰਕਦੀ ਆ, ਕੋਈ ਲੋਕਾਂ ਦੇ ਫੌਗਰ ਲੱਗੇ ਹੁੰਦੇ ਆ ਬਾਈ, ਤੇ ਇਹ ਠੰਡਾ ਬਹੁਤ ਰਹਿੰਦਾ ਯਾਰ।
ਹਾਂ, ਜਮਾ ਟੌਰ ਨਾਲ ਬੈਠੀ ਆ। ਹੂੰ, ਵੀ ਸਿਰਫ ਪੰਜ ਹਜ਼ਾਰ ਰੁਪਏ ਵੱਧ ਦੇ ਕੇ ਆਪਾਂ ਨੂੰ ਬੈਨੀਫਿਟ ਇੰਨਾ ਵੀ ਆਪਣੇ ਪਸ਼ੂ ਉਹ ਉਹੋ ਜਿਹਾ ਆਪਣੇ ਪਸ਼ੂ ਡਾਕਟਰ ਤੋਂ ਬਚ ਜਾਣਗੇ ਹਨਾ।
ਯਾਰ ਪੰਜ ਹਜ਼ਾਰ ਇਹ ਪਸ਼ੂ ਡਾਕਟਰ ਤੋਂ ਉਹ ਬਾਕੀ ਕੁਦਰਤ ਨਾਲ ਜੁੜੀ ਹੋਈ ਚੀਜ਼ ਆ ਬਾਈ।
ਹੂੰ, ਤੇ ਹੁਣ ਆਪਾਂ ਇਹਦੀ ਕਰਨੀ ਆ ਛੱਤ ਦੀ ਗੱਲ ਕਰਦੇ ਆ, ਕਿਉਂਕਿ ਜਿਹੜੀ ਆ ਤੁਸੀਂ ਚਾਰ ਦੀਵਾਰੀ ਕਰੀ ਆ ਹਨਾ, ਇਹ ਤਾਂ ਆਪਣੀ ਚੋਇਸ ਦੇ ਹਿਸਾਬ ਨਾਲ, ਆਪਣੇ ਸ਼ੌਂਕ ਦੇ ਹਿਸਾਬ ਨਾਲ ਹੈ ਵੀ ਜੇ ਸ਼ੌਂਕ ਨੂੰ ਭਾਵੇਂ ਆਪਾਂ ਇੱਥੇ ਬੂਟੀਆਂ ਵੀ ਬਣਵਾ ਲਈਏ ਤੁਹਾਤੋਂ, ਉਹ ਵੀ ਤੁਸੀਂ ਬਣਾ ਦੋਗੇ, ਉਹਦਾ ਤਾਂ ਖਰਚਾ ਫਿਰ ਅੱਡ ਆਉਣਾ ਹੀ ਆ।
ਹੂੰ ਹੂੰ ਹਾਂਜੀ ਹਾਂਜੀ,
ਹੁਣ ਆਪਾਂ ਮੇਨ ਖਰਚੇ ਦੀ ਗੱਲ ਕਰਨੀ ਵੀ ਜੇ ਆਪਾਂ ਇਹੋ ਜਿਹੀ ਛੱਤ ਤਿਆਰ ਕਰਵਾਉਣੀ ਆ ਆਪਣੇ ਸ਼ੈੱਡ ਦੀ, ਕੱਲੀ ਛੱਤ, ਤੇ ਉਹਦਾ ਕਿੰਨਾ ਖਰਚਾ ਆ ਜਾਣਾ?
ਉਹਦਾ ਤਾਂ ਆਉਣਾ ਹੀ ਹੈ ਜੀ। ਹਾਂਜੀ ਹਾਂਜੀ, ਕੱਲੀ ਛੱਤ ਜੀ ਆਪਾਂ ਮੰਨ ਕੇ ਚੱਲੋ ਤੀਹ ਬਾਈ ਅਠਾਰਾਂ ਤੇ ਤੀਹ ਹਜ਼ਾਰ ਰੁਪਈਏ ਦੀ ਆਪਾਂ ਛੱਤ ਤਿਆਰ ਕਰਦੇ ਆ, ਤੇ ਉਹਦੇ 'ਚ ਟਰਾਂਸਪੋਰਟ ਖਰਚਾ ਵੀਰੇ ਬਾਹਰ ਆ।
ਤੀਹ ਬਾਈ ਅਠਾਰਾਂ ਦੀ ਛੱਤ। ਹੂੰ, ਟਰਾਂਸਪੋਰਟ ਖਰਚਾ ਬਾਹਰ ਹੋਊਗਾ, ਸਮਾਨ ਦਾ ਖਰਚਾ ਵਿੱਚ ਹੋਊਗਾ ਉਹਦੇ,
ਹਾਂ, ਉਹ ਕੋਈ ਪਤਾ ਨਹੀਂ ਵੀਰ ਕਿੱਥੋਂ ਫੋਨ ਕਰ ਦਿੰਦਾ। ਇਹ ਸਾਰਾ ਹੀ ਇਹਦੇ ਵਿੱਚ ਆਪਾਂ ਦੱਸਿਆ ਹੀ ਆ ਵੀ ਜਿਵੇਂ ਵਾਂਸ ਆ, ਫੱਟੀ ਆ ਗਈ ਆਪਣੀ, ਤਿੰਨ ਤਰ੍ਹਾਂ ਦੀ ਫੱਟੀ ਪਾਵਾਂਗੇ, ਡਬਲ ਕਾਗਜ਼ ਪਾਵਾਂਗੇ, ਸਰ ਪਾਵਾਂਗੇ, ਇੱਕ ਲੇਡ ਆਪਣਾ ਮਿਸਤਰੀ ਲਵਾਊਗਾ ਨਾਲ ਗਾਰੇ ਦੀ।
ਬਾਂਸ ਆ ਗਿਆ। ਹੂੰ ਹੂੰ, ਠੀਕ ਹੈ। ਹੂੰ, ਗਾਰੇ ਦੀ।
ਉਦੋਂ ਬਾਅਦ 'ਚ ਆਪਣਾ ਗਾਰਾ ਘਰ ਵਾਲਿਆਂ ਨੇ ਪਾਉਣਾ ਹੁੰਦਾ, ਉੱਪਰ ਗਾਰਾ ਪਾ ਕੇ ਤੇ ਸੀਮੈਂਟ ਦੀ ਤਹਿ ਇੱਕ ਪੈ ਜਾਂਦੀ ਆ।
ਠੀਕ ਹੈ। ਨਹੀਂ, ਸੀਮੈਂਟ ਦੀ ਜਿਹੜਾ ਸੀਮੈਂਟ ਵਿੱਚ ਲੱਗਿਆ ਉਹ ਤੀਹ ਹਜ਼ਾਰ ਦੇ ਵਿੱਚ ਹੀ ਲੱਗਦਾ ਕਿ ਅਲੱਗ ਤੋਂ ਆ? ਉਹ ਉਹ ਅਲੱਗ ਤੋਂ ਆ।
ਉਹ ਵੀਰੇ ਅਲੱਗ ਤੋਂ, ਉਹ ਗਾਰਾ ਵੀ ਅਲੱਗ ਤੋਂ, ਲੇਬਰ ਵੀ ਅਲੱਗ ਤੋਂ। ਆਪਾਂ ਤਾਂ ਆਪਦੀ ਵਾਂਸ ਦੇ ਮਟੀਰੀਅਲ ਅਕੋਰਡਿੰਗ ਦੱਸਿਆ ਵੀਰੇ।
ਠੀਕ ਆ। ਹੂੰ, ਠੀਕ ਹੈ।
ਤੀਹ।
ਆ ਬਾਕੀ ਆਪਾਂ ਬਾਈ ਘਰ ਵਾਲੇ ਨਾਲ ਹੀ ਮਿਲਾ ਦਿੰਦੇ ਆ ਯਾਰ। ਲੈ
ਠੀਕ ਹੈ। ਅੱਛਾ, ਇਹ
ਬਾਈ ਤੂੰ ਦੱਸ ਯਾਰ ਵੀ ਕਿੰਨੇ ਤੂੰ ਪਾਇਆ ਜਦੋਂ ਆਪਾਂ ਸ਼ੈੱਡ ਚਾਦਰਾਂ ਇਹਨਾਂ ਦੇ ਬਾਈ ਚਾਦਰਾਂ ਪਾਈਆਂ ਸੀਗੀਆਂ ਆ, ਬਾਈ ਤੋਂ ਪੁੱਛ।
ਇਹਨਾਂ ਨੂੰ ਮਾਈਕ ਮਾਈਕ ਦੇ ਦਿਓ ਬਾਈ ਨੂੰ।
ਹੂੰ।
ਲਓ ਜੀ, ਹੁਣ ਆਪਾਂ ਜਿਨ੍ਹਾਂ ਦਾ ਸ਼ੈੱਡ ਹੈ ਇਹ, ਜਿਹੜੇ ਵੀਰਾਂ ਨੇ ਸ਼ੈੱਡ ਪਵਾਇਆ, ਉਹਨਾਂ ਨਾਲ ਗੱਲਬਾਤ ਕਰਦੇ ਆਂ। ਤੇ ਬਾਈ ਜੀ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਜਿਵੇਂ ਆਹ ਬਾਈ ਨਾਲ ਤਾਂ ਆਪਾਂ ਗੱਲ ਕਰ ਹੀ ਲਈ ਹੈ ਹਨਾ, ਇਹ ਕਹਿੰਦੇ ਵੀ ਚਾਦਰਾਂ ਨਾਲੋਂ ਪਹਿਲਾਂ ਇੱਥੇ ਚਾਦਰਾਂ ਪਾਈਆਂ ਹੋਈਆਂ ਸੀ ਆਪਣੀਆਂ।
ਹਾਂਜੀ, ਪਹਿਲਾਂ ਚਾਦਰਾਂ ਪਾਈਆਂ ਸੀਗੀਆਂ ਜੀ ਇੱਥੇ।
ਹੂੰ।
ਚਾਦਰਾਂ ਦੀ ਗਰਮੀ ਬਹੁਤ ਹੁੰਦੀ ਪਸ਼ੂਆਂ ਨੂੰ, ਤਪਦੀਆਂ ਬਹੁਤ ਸੀ ਗਰਮੀ ਆ ਕੇ।
ਪਸ਼ੂਆਂ ਨੂੰ ਗਰਮੀ ਬਹੁਤ ਹੁੰਦੀ ਹੈ। ਹੂੰ। ਤੇ ਫੇਰ ਆਪਾਂ ਨੂੰ ਦੱਸਿਆ ਕਿਹਨੇ ਇਹ ਵੀ ਇਹੋ ਜਿਹੇ ਸ਼ੈੱਡ ਤਿਆਰ ਹੁੰਦੇ ਆ?
ਅਸੀਂ ਜੀ ਪਹਿਲਾਂ ਤਾਂ ਲੈਂਟਰ ਲਾਉਂਦੇ ਸੀਗੇ ਜੀ, ਇਹ ਸਾਨੂੰ ਮਿਸਤਰੀ ਮਿਲਿਆ ਜੀ, ਇਹ ਗਾਂ ਲਿਆਜੀ ਸੀਗਾ ਬੰਦਾ ਜੀ ਉਰੇ ਤੋਂ।
ਹੂੰ। ਠੀਕ ਹੈ। ਠੀਕ ਹੈ ਜੀ, ਠੀਕ ਹੈ।
ਇਹ ਆਂਦਾ ਵੀ ਆਪਾਂ ਸਰਕਾਨਾ ਪਾਵਾਂਗੇ ਜੀ, ਤੇ ਜਦੋਂ ਅਸੀਂ ਸਰਕਾਨਾ ਪਾਇਆ ਜੀ, ਸਾਨੂੰ ਬਹੁਤ ਵਧੀਆ ਲੱਗਿਆ।
ਹੂੰ। ਤੇ ਇਹਦਾ ਖਰਚੇ ਦਾ ਕਿੰਨਾ ਕੁ ਫਰਕ ਹੈ ਉਹਦੇ ਨਾਲੋਂ?
ਖਰਚਾ ਤਾਂ ਮਾੜਾ ਮੋਟਾ ਇਹ ਥੋੜਾ ਘਣਾ ਹੀ ਫਰਕ ਆ ਜੀ, ਤੇ ਊਂ ਚਾਦਰਾਂ ਨਾਲ ਸੌ ਗੁਣਾ ਚੰਗਾ ਜੀ ਇਹ।
ਹੂੰ। ਸੌ ਗੁਣਾ ਚੰਗਾ ਵੀ ਇੱਕ ਤਾਂ ਇਹ ਤਪਦਾ ਨਹੀਂ ਹਨਾ, ਤੇ ਮੈਨੂੰ ਇਹ ਮਜ਼ਬੂਤ ਵੀ ਜ਼ਿਆਦਾ ਲੱਗਦਾ ਵੀ ਇਹ ਜਿਵੇਂ ਬਾਈ ਨੇ ਦੱਸਿਆ ਆਪਾਂ ਨੂੰ, ਇਹਦੀ ਲੇਅਰ ਹੈ ਜਿਹੜੀ ਬਹੁਤ ਮੋਟੀ ਆ।
ਤਪ ਤਾਂ ਜਮਾਂ ਹੀ ਨਹੀਂ ਜੀ। ਹਾਂਜੀ, ਮਜ਼ਬੂਤੀ ਵੀ ਹੈਗੀ ਹੈ ਜੀ।
ਬਾਈ ਇਹਦੀਆਂ ਲੇਅਰਾਂ ਦੀ ਆਪਾਂ ਗੱਲ ਕਰੀਏ ਤੇ ਲੇਅਰਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਵੇਂ ਬਾਂਸ ਆ ਗਏ, ਇਸ ਤੋਂ ਬਾਅਦ ਕੀ ਪਾਇਆ ਆਪਾਂ?
ਹਾਂਜੀ।
ਇਹ
ਤੇ ਬਾਂਸ ਦੇ ਉੱਪਰ ਆਪਾਂ ਪਾਉਣੇ ਫੱਟੀ, ਇਹ ਬਾਂਸ ਦੀ ਫੱਟੀ ਹੁੰਦੀ ਆ।
ਫੱਟੀ ਜਿਹੜੀ ਆਹ ਡੱਬੀਆਂ ਡੱਬੀਆਂ ਦਿਸੀ ਜਾਂਦੀਆਂ ਇਹ ਜਿਹੜੀਆਂ।
ਹਾਂ ਜੀ, ਇਹਨੂੰ ਫੱਟੀ ਬੋਲਦੇ ਆ, ਪੱਚਰ ਵੀ ਕਹਿ ਦਿੰਦੇ ਆ, ਕੋਈ ਫੱਟੀ ਕਹਿ ਦਿੰਦਾ, ਕੋਈ ਪਾੜਿਆ ਬਾਂਸ ਕਹਿ ਦਿੰਦਾ।
ਠੀਕ ਹੈ। ਹਾਂ, ਤੇ ਇਹ ਉੱਤੇ ਜਿਹੜੇ ਕਾਨੇ ਪਏ ਆ ਇਹਨੂੰ ਪੱਤਲ ਕਹਿ ਦਿੰਦੇ ਆ।
ਠੀਕ ਹੈ ਜੀ। ਉਹ ਇਹ ਇਹਨੂੰ ਪੱਤਲ ਕਾਨਿਆਂ ਦੀ ਬੋਲ ਦਿੰਦੇ ਇਹਨੂੰ। ਠੀਕ ਹੈ ਜੀ।
ਤਿੰਨ ਤਿੰਨ ਚੀਜ਼ਾਂ ਹੋ ਗਈਆਂ,
ਤਿੰਨ ਚੀਜ਼ਾਂ ਹੋ ਗਈਆਂ। ਚੌਥੇ ਨੰਬਰ ਤੇ ਆਪਣਾ ਕਾਗਜ਼ ਆ ਗਿਆ।
ਚੌਥੇ ਤੇ ਕਾਗਜ਼ ਆ ਗਿਆ।
ਠੀਕ ਹੈ ਜੀ।
ਠੀਕ ਹੈ।
ਕਈ ਬੰਦੇ ਬਾਈ ਕਮੈਂਟ ਬਹੁਤ ਕਰਦੇ ਆ ਵੀ ਬਾਈ ਕਾਗਜ਼ ਥੱਲੇ ਪਾਦਾ।
ਹੂੰ
ਬਾਈ ਕਾਗਜ਼ ਪਾਉਣ ਦਾ ਕਾਰਨ ਇਹ ਆ ਵੀ ਵਿੱਚ ਚਿੜੀਆਂ ਵੜ ਜਾਂਦੀਆਂ, ਚਿੜੀਆਂ ਤੋਂ ਆਪਾਂ ਸਪੈਸ਼ਲ ਆਲ੍ਹਣੇ ਇੱਕ ਬੰਦਾ ਲਾ ਆਂਦਾ ਨਾ, ਉੱਪਰ ਆਪਣਾ ਕਾਗਜ਼, ਉਦੋਂ ਉੱਤੇ ਆਪਾਂ ਪਾ ਦਿੰਦੇ ਹਾਂ ਸਰ, ਫਿਰ ਮਿੱਟੀ, ਫਿਰ ਫਿਰ ਇੱਕ ਕਾਗਜ਼, ਡਬਲ ਲੇਅਰ ਕਾਗਜ਼ ਦੀ ਹੋ ਗਈ।
ਹੂੰ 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 ਹੂੰ। ਠੀਕ ਹੈ। ਹੂੰ
ਇਹ ਉਦੋਂ ਉੱਤੇ ਮਿੱਟੀ ਦਾ ਕੰਮ ਹੋ ਜਾਂਦਾ, ਤਿੰਨ ਇੰਚ, ਚਾਰ ਇੰਚ ਮੋਟੀ, ਪੰਜ ਇੰਚ ਆਪਣਾ ਆਪਣਾ ਜਿਹੜਾ ਜਾੜਾ ਵਾਲਾ ਬਾਂਸ ਨਾ, ਇਹਦੇ ਤੇ ਆਪਾਂ ਫੁੱਟ ਮਿੱਟੀ ਤੱਕ ਵੀ ਕੰਮ ਕਰ ਸਕਦੇ ਆ, ਤੇ ਵਾਇਆ ਪੰਜ ਫੁੱਟ ਆ, ਇਦੋਂ ਵੱਧ ਨਹੀਂ।
ਹੂੰ। ਠੀਕ ਹੈ। ਬਾਈ ਜੀ, ਤੁਸੀਂ ਆਪਾਂ ਨੂੰ ਤੀਹ ਹਜ਼ਾਰ ਰੁਪਇਆ ਇਹਦਾ ਖਰਚਾ ਦੱਸਤਾ ਹਨਾ। ਜੇ ਆਪਾਂ ਗਾਡਰਾਂ ਸਣੇ ਗਾਡਰਾਂ ਸਣੇ ਆਹ ਬੁਰਜੀਆਂ ਕਢਾਉਣੀਆਂ ਹੁਣ, ਇਹ ਤਾਂ ਹੁਣ ਜਾਲੀਆਂ ਲੱਗੀਆਂ, ਕੰਧ ਵੀ ਹੈ, ਉਹ ਤਾਂ ਆਪਾਂ ਪਹਿਲਾਂ ਹੀ ਗੱਲ ਕਰ ਲਈ ਵੀ ਉਹ ਤਾਂ ਆਪਣੇ ਸਿਰ ਤੇ ਆਪਾਂ ਕਿੰਨਾ ਖਰਚਾ ਕਰਨਾ।
ਹੂੰ ਹੂੰ ਹਾਂਜੀ।
ਜੇ ਆਪਾਂ ਸਿੰਪਲ ਗੱਲ ਕਰੀਏ ਹਨਾ, ਆਪਾਂ ਬੁਰਜੀਆਂ ਕੱਢਾਂਗੇ ਸਿੰਪਲ ਤਾਂ, ਤੇ ਬੁਰਜੀਆਂ ਤੇ ਇਹ ਗਾਡਰਾਂ ਤੇ ਸਾਰੀ ਛੱਤ ਤੇ ਲੇਬਰ ਕੰਪਲੀਟ, ਯਾਨੀ ਕਿ ਕੰਪਲੀਟ ਖਰਚਾ ਕਿੰਨਾ ਕੁ ਹੋ ਜੂ ਐਡੇ ਸ਼ੈੱਡ ਤੇ?
ਕੱਪ ਕੰਪਲੀਟ ਆਪਾਂ ਖਰਚਾ ਤੁਹਾਨੂੰ ਦੱਸਦੇ ਹਾਂ। ਜਿਵੇਂ ਆਹ ਗਾਡਰ ਪਾਏ ਆ ਤੇ ਆਪਾਂ ਬੁਰਜੀਆਂ ਲਾ ਕੇ ਵੀ ਆਪਾਂ ਨੂੰ ਡਾਊਨ ਗਾਡਰ ਪਾਉਣੇ ਪੈਣਗੇ, ਇੱਕ ਗਾਡਰ ਇੱਥੇ ਸਾਈਡ ਤੇ ਪੈਣਗੇ ਦੋਨੇ ਸਾਈਡਾਂ ਤੇ।
ਹੂੰ ਹੂੰ। ਪੈ ਪਾਉਣੇ ਪੈਣਗੇ, ਹਾਂ, ਸਾਈਡ ਤੇ ਪੈਣਗੇ ਨਾ ਉਹ। ਠੀਕ ਹੈ। ਹੂੰ
ਉਹ ਆਪਾਂ ਗਾਡਰ ਪਾ ਕੇ ਕੱਲੀ ਛੱਤ ਆਪਾਂ ਖੜੀ ਕਰਦੇ ਕਿਸੇ dairyfarm ਵਾਲੇ ਦੀ ਚੁਆਇਸ ਦੇ ਹਿਸਾਬ ਨਾਲ।
ਹੂੰ। ਚੋਇਸ ਦੇ ਹਿਸਾਬ ਨਾਲ
ਠੀਕ ਆ, ਉਹ ਆਪਾਂ ਨੂੰ ਸੱਠ ਤੋਂ ਪੈਂਹਠ ਮਿਨੀਮਮ ਪੈ ਸਕਦਾ।
ਵੀ ਸੱਠ ਹਜ਼ਾਰ ਪੈਂਹਠ ਹਜ਼ਾਰ ਦੇ ਵਿੱਚ ਆਪਣਾ,
ਉਹਦੇ 'ਚ ਹੀ ਕਈ ਬੰਦੇ ਕਵਾੜ ਦਾ ਗਾਡਰ, ਕਵਾੜ ਵੀ ਹੁੰਦਾ ਕਈਆਂ ਕੋਲੇ, ਉਹ ਗਾਡਰ ਉਹਦੇ ਹਿਸਾਬ ਨਾਲ ਘੱਟ ਵੀ ਪੈਦਾ।
ਹਾਂ, ਉਸ ਹਿਸਾਬ ਨਾਲ ਘੱਟ ਵੀ ਪੈ ਸਕਦਾ।
ਆਪਾਂ ਸੱਠ ਤੋਂ ਪੈਂਹਠ ਦਾ ਆਪਾਂ ਮੰਨ ਕੇ ਚੱਲਦੇ ਵੀ ਇੰਨੇ ਪੈਸੇ ਲੱਗਦੇ ਆ।
ਹੂੰ
ਉਹਦੇ 'ਚ ਲੇਬਰ ਵੀ ਸਮੇਤ ਹੋ ਜਾਂਦੀ, ਬੁਰਜੀਆਂ ਕੱਢਣ ਵਾਲੇ ਮਿਸਤਰੀ ਦੀ ਵੀ ਹੋ ਜਾਂਦੀ ਆ। ਇੱਥੇ ਇੰਨੇ ਕੁ 'ਚ ਆਪਣਾ ਸ਼ੈੱਡ ਹੁੰਦਾ ਸੱਠ ਹੂੰ
ਹੂੰ। ਵੀ ਸਾਰਾ ਖਰਚਾ ਲੇਬਰ ਦੇ ਸਣੇ, ਗਾਡਰਾਂ ਦੇ ਸਣੇ, ਛੱਤ, ਬੁਰਜੀਆਂ, ਸਾਰਾ ਕੰਪਲੀਟ ਸ਼ੈੱਡ ਆਪਣਾ ਸੱਠ ਤੋਂ ਪੈਂਹਠ ਹਜ਼ਾਰ ਦੇ ਵਿੱਚ ਤਿਆਰ ਹੈ।
ਹੁੰਦਾ ਅਠਾਰਾਂ ਬਾਈ ਤੀਹ
ਅਠਾਰਾਂ ਬਾਈ ਅਠਾਰਾਂ ਬਾਈ ਤੀਹ ਦਾ ਸ਼ੈੱਡ ਸੱਠ ਤੋਂ ਪੈਂਹਠ ਹਜ਼ਾਰ ਦੇ ਵਿੱਚ ਤਿਆਰ ਹੈ।
ਹੁੰਦਾ।
ਬਾਕੀ ਆਪਣੀ ਆਪਦੀ ਡਿਮਾਂਡ ਹੈ, ਜਿਵੇਂ ਆਪਾਂ ਇੱਧਰ ਖੁਰਨੀਆਂ ਬਣਾਵਾਂਗੇ, ਉਹ ਤਾਂ ਅੱਡ ਲੱਗਣਾ ਹੀ ਲੱਗਣਾ, ਫਰਸ਼ ਲਾਵਾਂਗੇ ਉਹ ਤਾਂ ਅੱਡ ਬਣ ਵੀ ਆਪਣਾ ਤਿਆਰ ਪੈਂਹਠ ਹਜ਼ਾਰ ਦੇ ਵਿੱਚ ਹੋ ਜਾਂਦਾ ਹਨਾ।
ਉਹ ਤਾਂ ਬਾਈ ਯਾਰ ਸ਼ੌਂਕ ਦਾ, ਉਹ ਸ਼ੌਂਕ ਦਾ ਮੁੱਲ ਹੈ। ਹਾਂ ਹਾਂ
ਤੇ ਬਾਈ ਕਿਸੇ ਨੇ ਇਹ ਸ਼ੈੱਡ ਬਣਵਾਉਣੇ ਹੋਣ ਤੁਹਾਥੋਂ, ਆਪਣੀ ਸਰਵਿਸ ਕਿਹੜੀਆਂ ਕਿਹੜੀਆਂ ਸਟੇਟਾਂ ਦੇ ਵਿੱਚ ਰਹਿੰਦੀ ਹੈ?
ਹੂੰ ਆਪਣੀ ਸਰਵਿਸ ਬਾਈ punjab, ਹਰਿਆਣਾ ਤੇ ਰਾਜਸਥਾਨ ਤਿੰਨ ਸਟੇਟਾਂ।
ਹੂੰ ਇਹ ਤਿੰਨ ਸਟੇਟਾਂ ਦੇ ਵਿੱਚ ਸਰਵਿਸ ਰਹੂਗੀ।
ਹੂੰ
ਇੱਕ ਵਾਰੀ ਆਪਣਾ ਨੰਬਰ ਜ਼ਰੂਰ ਦੱਸ ਦਿਓ ਵੀ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ ਤੁਹਾਡੇ ਨਾਲ ਤੇ ਉਹ ਸੰਪਰਕ ਕਰ ਸਕੇ।
ਬਾਈ ਕੰਟੈਕਟ ਹੈਗਾ ਜੀ ਆਪਣਾ ਛਿਆਸੀ ਨੌ ਨੜਿਨਵੇਂ ਜ਼ੀਰੋ ਪੈਂਹਠ ਉਣੰਜਾ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਬੁੱਟਰ ਆਪਾਂ ਨੂੰ ਸਾਰੇ ਬੁੱਟਰ ਦੇ ਨਾਂ ਤੋਂ ਜਾਣਦੇ ਆ ਤੇ ਬੁੱਟਰ ਕੰਸਟਰਕਸ਼ਨ ਆਪਣੀ ਆਈਡੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਇਹ ਸ਼ੈੱਡ ਸੀਗਾ, ਇਹ ਆਪਾਂ ਦਿਖਾਇਆ ਤੁਹਾਨੂੰ ਨੰਬਰ ਦੋ ਸ਼ੈੱਡ ਹਨਾ। ਇਹ ਤੋਂ ਬਾਅਦ ਆਪਾਂ ਕੁਝ ਵੱਡੇ ਸ਼ੈੱਡ ਵੀ ਦਿਖਾਵਾਂਗੇ ਤੇ ਇੱਕ ਬਾਈ ਤੁਸੀਂ ਕਹਿੰਦੇ ਸੀ ਵੀ ਸ਼ੇਪ ਸ਼ੈੱਡ ਸ਼ੈੱਡ ਵੀ ਬਣਾਉਣੇ ਆ ਹਨਾ ਆਪਾਂ।
ਉਹ ਆਪਾਂ ਛੱਤਿਆਂ ਨੇ ਵਿਖਾਉਣੇ ਤੁਹਾਨੂੰ ਛੱਡ।
ਹਾਂ, ਉਹ ਸ਼ੈੱਡ ਵੀ ਆਪਾਂ ਦਿਖਾਵਾਂਗੇ, ਉਹ ਵੀ ਤੁਸੀਂ ਜ਼ਰੂਰ ਦੇਖਿਓ ਤੇ ਵੀਡੀਓ 'ਚ ਬਣੇ ਰਹੋ। ਤੇ ਸ਼ੈੱਡ ਕਿਸੇ ਨੇ ਬਣਵਾਉਣਾ ਹੋਵੇ ਬਾਈ ਨਾਲ ਕੰਟੈਕਟ ਕਰ ਲਿਓ। ਤੇ ਇਹੋ ਜਿਹੀਆਂ ਹੀ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।